ਪੀਤੀਪੁਰ ਪਿੰਡ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਨਵੀਂ ਮਸ਼ੀਨ ਬਣਾਈ ਆ ਕਣਕ ਵੀਜਣ ਦੀ ਪਰਾਲੀ ਜਿਹੜੀ ਸਾਂਭਦੀ ਆ ਨਾਲ-ਨਾਲ ਤੇ ਨਾਲ-ਨਾਲ ਉਹ ਕਣਕ ਬੀਜਦੀ ਆ ਬਹੁਤ ਹੀ ਇਹ ਤਰੀਕਾ ਸਸਤਾ ਤੇ ਟਿਕਾਊ ਔਰ ਕਿਸਾਨ ਦੀ ਬਹੁਤ ਜ਼ਿਆਦਾ ਬਚਤ ਆ ਉਹ ਬਣਾਈਆ ਵੀ ਸੀ ਸਾਹਿਬ ਡਾਕਟਰ ਗੋਸ਼ਲ ਸਾਹਿਬ ਅੱਜ ਇੱਥੇ ਖੁਦ ਆਏ ਨੇ ਡਾਇਰੈਕਟਰ ਐਕਸਟੈਂਸ਼ਨ ਸਾਹਿਬ ਆਏ ਦੇ ਜਸਵੀਰ ਸਿੰਘ ਗਿੱਲ ਉਹ ਉਹ ਵੀ ਨਾਲ ਆਇਨੇ ਯੂਨੀਵਰਸਿਟੀ ਦੀ ਪੂਰੀ ਟੀਮ ਇੱਥੇ ਆਈ ਆ ਇਹ ਦਿਖਾਉਣ ਵਾਸਤੇ ਆ ਦੇਖੋ ਜੀ ਕਣਕ ਖੜੀ ਆ ਆ ਕਣਕ ਖੜੀ ਆ ਉਸ ਮਸ਼ੀਨ ਦੇ ਨਾਲ ਵਿਜੀ ਹੋਈ ਔਰ ਇਸ ਕਣਕ ਦੇ ਵਿੱਚ ਫਾਇਦੇ ਜੋ ਹੁਣੇ-ਹੁਣੇ ਵੀ ਸੀ ਸਾਹਿਬ ਨੇ ਦੱਸੇ ਨੇ ਇਹਦੇ ਵਿੱਚ ਪਹਿਲੀ ਗੱਲ ਤਾਂ ਝੋਨੇ ਦੀ ਜਦੋਂ ਕਟਾਈ ਕੀਤੀ ਆ ਕੰਬਾਈਨ ਦੇ ਨਾਲ ਹੀ ਮਸ਼ੀਨ ਲਾ ਕੇ ਨਾਲ ਹੀ ਕਣਕ ਵਿੱਚ ਉਹ ਜੋ ਸੁਪਰਸੀਡਰ ਨਾਲ ਜੋ ਦੂਜਾ ਉਹ 2-3000 ਰੁਪਿਆ ਉਹ ਵੀ ਬਚਿਆ ਦੂਜਾ ਇਹਦੇ ਵਿੱਚ ਕੋਈ ਕੱਖ ਨਹੀਂ ਕੋਈ ਗੁੱਲੀ ਡੰਡਾ ਨਹੀਂ ਕੋਈ ਵੀੜ ਨਹੀਂ ਵੀੜੀ ਸਾਈਡ ਦੀ ਲੋਡ ਨਹੀਂ ਪਈ ਉਹ ਬਚਿਆ ਤੀਜਾ ਇਹਦੇ ਵਿੱਚ ਯੂਰੀਆ ਜਿੰਨਾ ਆਮ ਪਾਉਂਦੇ ਉਹ ਤੋਂ ਅੱਧਾ ਪਾਇਆ ਅਗਲੀ ਵਾਰੀ ਉਹਦੀ ਲੋਡ ਵੀ ਨਹੀਂ ਪੈਣੀ ਪਰਾਲੀ ਦੀ ਖਾਦ ਮਣੀ ਆ ਪੂਰੀ ਦੀ ਪੂਰੀ ਚੌਥਾ ਇਹਦੀਆਂ ਜੜਾਂ ਇੰਨੀਆਂ ਮਜ਼ਬੂਤ ਆ ਕਿ ਮੀਂਹ ਪਿਆ ਨੇਰੀਆਂ ਆਈਆਂ ਇਹ ਡਿੱਗੀ ਨਹੀਂ ਬਿਲਕੁਲ ਆਹ ਦੇਖੋ ਇੰਨੀ ਵਧੀਆ ਖੜੀ ਆ ਤੇ ਇਹ ਮਸ਼ੀਨ ਇਸ ਕਰਕੇ ਇਹ ਕਿਸਾਨਾਂ ਨੂੰ ਪੰਜਾਬ ਦੇਆਂ ਨੂੰ ਸਾਰਿਆਂ ਦਿਖਾਉਣ ਵਾਸਤੇ ਕਿ ਆਹ ਦੇਖੋ ਆਹ ਤਰੀਕਾ ਨਾ ਬਲਕਿ ਇਹਦੇ ਨਾਲ ਉਹ ਪਰਾਲੀ ਜਿਹਨੂੰ ਆਪਾਂ ਬਿਮਾਰੀ ਸਮਝਦਿਆਂ ਵਰਦਾਨ ਬੰਦੀ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਅਸੀਂ ਤਿੰਨ ਜਗ੍ਹਾ ਤੇ ਤਿੰਨ ਪਿੰਡਾਂ 'ਚ ਇਹ ਡੈਮੋਨਸਟ੍ਰੇਸ਼ਨ ਲਗਾਈ ਹੋਈ ਹੈ ਉਹਦੇ ਸਾਡੀ ਯੂਨੀਵਰਸਿਟੀ ਤੋਂ ਸਾਰੇ ਟੀਚਰ ਸਹਿबान ਅਫਸਰ ਸਹਿबान ਮੋਸਟਲੀ ਆਏ ਨੇ ਤੇ ਫੂਲਕਾ ਸਾਹਿਬ ਦਿੱਲੀ ਤੋਂ ਆਏ ਨੇ ਸਪੈਸ਼ਲੀ ਦੇਖਣ ਵਾਸਤੇ ਨੂੰ ਤੇ ਇਸੇ ਤਰ੍ਹਾਂ ਪੰਜਾਬ ਸਰਕਾਰ ਦਾ ਜਿਹੜਾ ਬੈਕਵਾ ਅਗਰੀਕਲਚਰ ਦਾ ਉਹਦੇ ਦੇ ਚੀਫ ਸਹਿबान ਆਏ ਨੇ ਦਿਖਾਉਣਾ ਅਸੀਂ ਕੀ ਚਾਹੁੰਦੇ ਆ ਕਿ ਇਹਦੀ ਜਿਹੜੀ ਬਜਾਈ ਕੀਤੀ ਹੈ ਇੱਕ ਇਹ ਜੀ ਜਿਹੜੀ ਕੰਬਾਈਨ ਸੀ ਕੰਬਾਈਨ ਸਿਰਫ ਕਣਕ ਨੂੰ ਜਾਂ ਝੋਨੇ ਨੂੰ ਕੱਟਣ ਵਾਸਤੇ ਬਣਾਈ ਸੀ ਅਸੀਂ ਕੰਬਾਈਨ ਦੇ ਨਾਲ ਇੱਕ ਡ੍ਰਿਲ ਲਗਾਤੀ ਹੈ। ਸੋ ਜਦੋਂ ਝੋਨਾ ਕੱਟਿਆ ਜਾਂਦਾ ਹੈਗਾ ਉਹਦੇ ਨਾਲ ਉਸੇ ਦਿਨ ਉਸੇ ਟਾਈਮ ਕਣਕ ਦੀ ਬਿਜਾਈ ਹੋ ਜਾਂਦੀ ਹੈ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈਗਾ ਸਿਰਫ ਉਹਦੋਂ ਪਾਣੀ ਲਾਉਣੇ ਆ। ਇੱਕ ਤਾਂ ਇਹ ਹੁੰਦਾ ਵੀ ਜੇ ਸਾਡੇ ਕਿਤੇ ਖਾਸ ਕਿ ਬਸਤੀ ਲੇਟ ਹੋ ਜAVE ਝੋਨਾ ਲੇਟ ਹੋ ਜAVE ਸਾਡਾ ਤਕੇਰ 15 20 ਬਿਜਾਈ ਉਹ ਲੇਟ ਹੋ ਜਾਂਦੀ ਹੈ। ਅਸੀਂ ਇਹ ਕਹਦੇ ਸਾਇੰਸ ਦੇ ਵਿੱਚ ਜੇ ਇੱਕ ਹਫਤਾ ਵੀ ਸਾਡੀ ਕਣਕ ਦੀ ਬਿਜਾਈ ਲੇਟ ਹੁੰਦੀ ਹੈ ਡੇਢ ਕੁਆਟਰ ਝਾੜਦਾ ਉਹਦੇ ਹੀ ਘਟ ਜਾਂਦਾ ਉਹਦਾ। ਸੋ ਇਹਦੇ ਨਾਲ ਉਹ ਡੇਢ ਕੁਆਟਰ ਝਾੜ ਨਹੀਂ ਘਟੂਗਾ ਲੇਟ ਨਹੀਂ ਹੁੰਦੀ ਹੈਗੀ। ਦੂਜੀ ਇਹਦੇ ਨਾਲ ਜਿਹੜੀ ਅਸੀਂ ਬਾਦ ਦੇ ਵਿੱਚ ਟਰੈਕਟਰ ਚਲਾਉਣਾ ਸੀ ਬਹਾਈ ਕਰਾਉਣੀ ਸੀ ਵੀ ਬਜਾਈ ਕਰਨੀ ਸੀ ਪਾਣੀ ਲਾਉਣੀ ਸੀ ਉਹ ਸਾਰੇ ਬਚ ਗਏ ਆਪਣੇ ਇਹ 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 ਬੜਾ ਸੌਖਾ ਦੂਜੀ ਇਹਦੇ ਨਾਲ ਇੱਕ ਜਰਮੀਨੇਸ਼ਨ ਬਹੁਤ ਵਧੀਆ ਜਿੰਨਾ ਅਸੀਂ ਬੀਜ ਪਾਇਆ ਹੁਣ ਤਾਂ 40 ਕਿਲੋ ਅਸੀਂ ਕਹਿੰਦੇ ਸੀ ਇਹਦੇ ਨਾਲ ਤਾਂ 35 ਕਿਲੋ ਪਾਕੇ ਵੀ ਬਹੁਤ ਵਧੀਆ ਘੜਖ ਹੋ ਜਾਂਦੀ ਹੈ ਤੇ ਇਹ ਇੱਕਦਮ ਉੱਗਿਆ ਹੁੰਦੀ ਕਿਉਂਕਿ ਸਰਫੇਸ ਤੇ ਹੀ ਪਈ ਹੈ ਦੂਜੇ ਤੇ ਤੀਜੇ ਕਿਤੇ ਨਹੀਂ ਅਸੀਂ ਦੇਖ ਲਏ ਕਣਕ ਉਗਣੀ ਸ਼ੁਰੂ ਹੋ ਗਈ ਹੈ ਤੇ ਇਹਦੀ ਜੜਬੜੀ ਮਜ਼ਬੂਤ ਹੁੰਦੀ ਹੈ ਇਹਨੂੰ ਡਿੱਗਣ ਨਹੀਂ ਦਿੰਦੀ ਹੇਠੋਂ ਖਾਦਾਂ ਵੀ ਬਹੁਤ ਚੁੱਕਦੀ ਹੈ ਉਹ ਤੇ ਇਹਦੀ ਗੁੱਲੀ ਡੰਡਾ ਜਾਂ ਹੋਰ ਉਹ ਆਮ ਫਾਰਮਰ ਇਹ ਕਹਿੰਦੇ ਨੇ ਮੈਂ ਵੀ ਬਹੁਤ ਸਪੀਲੇ ਜਾ ਕੇ ਵੇਖਿਆ ਕਿ ਸਾਡਾ ਇੱਕ ਪਾਣੀ ਜਿਹੜਾ ਸਾਡੇ ਪੰਜਾਬ ਦਾ ਪਾਣੀ ਬਹੁਤ ਨੀਚੇ ਜਾ ਰਿਹਾ ਇੱਕ ਪਾਣੀ ਸਾਡਾ ਕਣਕ ਦਾ ਇਹਦੇ ਨਾਲ ਬਚਦਾ ਹੈ ਜੇ ਪੰਜ ਪਾਣੀ ਜਿੱਥੇ ਲਾ ਦੇ ਚਾਰ ਹੀ ਲੱਗਦੇ ਨੇ ਸੋ ਸਾਡੇ ਪੰਜਾਬ ਦਾ ਇੱਕ ਪਾਣੀ ਵੀ ਵੱਜਵੇ ਨਾ ਤੇ ਸਾਡਾ ਪੰਜਾਬ ਦਾ ਜਿਹੜਾ ਲੈਵਲ ਜਾ ਰਿਹਾ ਉਹ ਬਹੁਤ ਬਚੂਆ ਸਾਰੇ ਪੰਜਾਬ ਦੇ ਵਿੱਚ ਕਿਉਂਕਿ ਅਸੀਂ ਕਣਕ 35 ਲੱਖ ਹੈਕਟੇਰ ਤੇ ਲਾਉਨੇ ਹਾਂ ਸੋ ਅਸੀਂ ਚਾਹੁੰਦੇ ਵੱਧ ਤੋਂ ਵੱਧ ਵਜਾਈ ਇਹਦੇ ਵਿੱਚ ਹੋਵੇ ਇਹ ਡਿੱਗਦੀ ਨਹੀਂ ਜਦੋਂ ਕਿ ਤੇ ਹਨੇਰੀ ਆਉਂਦੀ ਹੈ ਇਹ ਕਣਕ ਡਿੱਗਦੀ ਵੀ ਹੈ ਨਹੀਂ ਤੇ ਹੋਰ ਤਾਂ ਦਾਣੇ ਦੇ ਵਿੱਚ ਹੈਗੀ ਟੂੜੀ ਦੀ ਵੀ ਕਟਰਾਲੀ ਕੇਕਰ ਚੋਂ ਵੱਧ ਨਿਕਲਦੀ ਵੀ। ਸੋ ਉਹ ਵੀ ਸਾਡੇ ਪਿਛੂਆਂ ਦੇ ਕੰਮ ਆਉਂਦੀ ਆ। ਸੋ ਇਹ ਅੱਜ ਅਸੀਂ ਸਾਰੀ ਤਿੰਨੇ ਜਗ੍ਹਾ ਤੇ ਜਾ ਕੇ ਇਹ ਡੈਮੋਨਸਟ੍ਰੇਸ਼ਨ ਦਿਖਾ ਰਹੇ ਆ ਤੇ ਤਾਂ ਕਿ ਲੋਕ ਦੇਖ ਕੇ ਵਿਸ਼ਵਾਸ ਕਰ ਲੈ। ਜੀ ਮੇਰਾ ਨਾਮ ਕਰਮਦੀਪ ਸਿੰਘ ਪਿੰਡ ਬਿਧੀਪੁਰ ਲਗਤਾਰੀਵਨੋਂ ਬਲੌਂ ਕਰਦਾ ਆ। ਅੱਜ ਸਾਡੇ ਪਿੰਡ ਬਿਧੀਪੁਰ ਵਿਖੇ ਵੀਸੀ ਸਾਹਿਬ, ਪ੍ਰਕਾਸ਼ ਸਾਹਿਬ ਔਰ ਹੋਰ ਬਹੁਤ ਹੀ ਭਾਨ ਜੋਸ਼ਕੀਤਾਂ ਇੱਥੇ ਪਹੁੰਚੀ ਹੋਈਆਂ ਨੇ। ਇਹ ਸਾਡੇ ਨਾਲ ਇਹ ਖੇਤਾਂ ਦਾ ਇੱਕ ਹੈਗਾ ਸੀ ਟਰੈਵਲ ਪਲਾਨ ਸੀ ਜਿਹਦੇ ਵਿੱਚ ਆਪਾਂ ਜੋ ਕਣਕ ਦੀ ਵਜਾਈ ਆ ਉਹਦੀ ਕਣਕ ਦੀ ਵਜਾਈ ਜਿਹੜੀ ਇੱਕ ਆਪਾਂ ਕੰਪੈਨ ਦੇ ਤੇ ਡ੍ਰਿਲ ਦੀ ਅਟੈਚਮੈਂਟ ਨਾਲ ਕਟਾਈ ਝੋਨੇ ਦੀ ਕਟਾਈ ਦੌਰਾਨ ਕੀਤੀ ਸੀ ਔਰ ਉਹ ਡੈਮੋ ਪਲਾਂਟ ਨੂੰ ਇਹ ਸਾਰੀ ਟੀਮ ਜੋ ਦੇਖਣ ਆਈ ਸੀ ਜਿਹੜਾ ਇਹ ਡੈਮੋ ਪਲਾਂਟ ਹੈ ਸਾਡਾ ਪੰਜਾਬ ਲੈਵਲ ਦਾ ਡੈਮੋ ਪਲਾਂਟ ਸੀ ਕਿਦੇ ਸਬੰਧ ਵਿੱਚ ਫੁਲਕਾ ਸਾਹਿਬ ਔਰ ਮੀਚੀ ਸਾਹਿਬ ਸਾਰੇ ਉਸ ਵੰਸ਼ ਇੱਥੇ ਪਹੁੰਚੇ ਹੋਏ ਨੇ ਉਹਦੇ ਹੀ ਵਧੀਆ ਰਿਜ਼ਲਟ ਰਿਹਾ ਜੀ ਇਹ ਇਹਦੇ ਵਿੱਚ ਤੇ ਸਭ ਤੋਂ ਪਹਿਲਾਂ ਜੀ ਜਿਹੜੀ ਆਪਾਂ ਜੋ ਨਦੀਕਟਾਈ ਦੇ ਦੌਰਾਨ ਹੀ ਸਾਡੀ ਜਿਹੜੀ ਉਹ ਬਜਾਈ ਹੋ ਗਈ ਸੀ ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਕਣਕ ਦੀ ਬਜਾਈ ਤੇ ਕੋਈ ਖਰਚਾ ਨਹੀਂ ਹੋਇਆ ਬਿਲਕੁਲ ਸਾਡੀ ਕਣਕ ਜੋ ਫ੍ਰੀ ਚ ਵੇਚੀ ਗਈ ਔਰ ਦੂਸਰੀ ਇਹਦੇ ਵਿੱਚ ਜਿਹੜੀ ਹੈਗੀ ਆ ਖਾਦ ਦੀ ਮਾਤਰਾ ਡੋਜ਼ ਬਹੁਤ ਘੱਟ ਦਿੱਤੀ ਇਹਨੂੰ ਔਰ ਹੁਣ ਜੋ ਕਣਕ ਦਾ ਉਹਦਾ ਰਿਜ਼ਲਟ ਬਹੁਤ ਹੀ ਵਧੀਆ ਆਇਆ ਵਾ ਅੱਗੇ ਬਾਕੀ ਜਦੋਂ ਦੀ ਕਟਾਈ ਹੋ ਗਈ ਉਦੋਂ ਦਾ ਝਾੜ ਨਗਰ ਦਾ ਸਭ ਇੱਕ ਤਰ੍ਹਾਂ ਦਾ ਮਸਾ ਹੋ ਜਾਦਾ ਪਰ ਹੁਣ ਜੋ ਇਸ ਦੀ ਹੈਗੀ ਆ ਕਣਕ ਦੀ ਪੈਦਾਵਾਰ ਬਹੁਤ ਹੀ ਸ਼ਾਨਦਾਰ ਆ ਅਪੀਲ ਕਰੂੰਗਾ ਕਿ ਜਿੰਨਾ ਵਸਵਤ ਅਸੀਂ ਖਰਚਾ ਬਚਾ ਸਕਨੇ ਆ ਉਹ ਬਚਾਈਏ ਔਰ ਇਸ ਜਿੱਦਾਂ ਸਾਡੀ ਅਸੀਂ ਬਜਾਈ ਕੀਤੀ ਆ ਇਸ ਤਰੀਕੇ ਜਿਹੜੇ ਆ ਇਹ ਤਰੀਕੇ ਅਪਣਾ ਕੇ ਆਪਣਾ ਜੋ ਖਰਚਾ ਉਸ ਨੂੰ ਘਟਾਈਏ ਔਰ ਜਿਹੜਾ ਆਪਣਾ ਵਾਤਾਵਰਨਾ ਉਹਨੂੰ ਮਤਲਬ ਕਿ ਸਾਫ਼ ਰੱਖਣ ਦੇ ਵਿੱਚ ਜਿੰਨਾ ਸਾਡਾ ਵਸਵਤ ਜੋਦਨ ਪੈਂਦਾ ਪਾਈਏ ਆਪਾਂ ਔਰ ਆਪਣੇ ਆਉਣ ਵਾਲੇ ਟਾਈਮ ਵਿੱਚ ਆਪਣੇ ਪੰਜਾਬ ਨੂੰ ਵੀ ਬਿਲਕੁਲ ਵਧੀਆ ਖੁਸ਼ਹਾਲ ਤੰਦਰੁਸਤ ਬਣਾਈਏ ਜੀ